ਨਾਲ ਦੀ ਨਾਲ ਗਾਨੀ ਵੀ ਬਣਾਉਂਦੇ ਆ। ਠੀਕ ਆ, ਇਹ ਸਾਰਾ ਭੇਤ ਹੁੰਦਾ ਹਨਾ ਬਾਬਾ?
ਹਾਂ ਹਾਂ, ਪੂਰਾ ਕੋਰਸ ਹੁੰਦਾ ਹੈ।
ਕੱਲੀ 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 ਚੀਜ਼ ਦਾ ਹਨਾ। ਹੋਰ ਕੀ ਕੀ ਬਣਾ ਲੈਂਦਾ ਬਾਬਾ?
ਹੈ?
ਕੀ ਕੀ ਬਣਾ ਲੈਂਦਾ ਹੋਰ?
ਗਾਲੀਆਂ, ਪਟੇ।
ਪਟੇ ਗਾਨੀਆਂ।
ਹਾਂ, ਜਿਹੜਾ ਜਿਹੜੇ ਬੱਕਰੀ ਦੇ ਹਾਰ ਸ਼ਿੰਗਾਰ ਪੈਂਦਾ ਬਣਾ ਦਿੰਦਾ ਸਰ।
ਹਾਂ ਹਾਂ, ਚੋਦੇ ਆਪਾਂ ਇੱਕ ਢਾਂਗੀ ਵੀ ਬੰਨੀ ਸੀ ਨਾ, ਉਹ ਆਪਣੀ ਵੀਡੀਓ ਡਿਲੀਟ ਹੋ ਗਈ ਯਾਰ, ਮੈਂ ਪਾਉਣੀ ਸੀ ਢਾਂਗੀ ਢੂੰਗੀ ਬੰਨਣ ਨੂੰ।
ਹਾਂ ਹਾਂ
ਟੋਚਨ ਪਾ ਕੇ ਬੰਨੀ ਅਸੀਂ ਐ ਕੰਧ ਨਾਲ ਉਹ ਕਰਕੇ ਟਾਈਟ ਕਰ ਕਰ।
ਹਾਂ, ਪੂਰਾ ਜ਼ੋਰ ਲਾ ਕੇ।
ਹੂੰ, ਜ਼ੋਰ ਲਾ ਲਾ। ਉਹਦੇ ਲੱਤ ਵੀ ਟੁੱਟ ਗਈ ਸੀ ਭਾਵੇਂ, ਟੁੱਟ ਗਈ ਸੀ, ਉਹ ਟੁੱਟ ਗਈ ਸੀ। ਠੀਕ ਹੈ ਯਾਰ ਬਾਬਾ, ਆਪਾਂ ਭਰਨੀ ਆ। ਠੀਕ ਹੈ, ਉਹ ਜੀ ਉਹ ਤਾਂ ਮਾੜੀ ਵੱਡੀ ਜਾਂ ਕਿ ਯਾਰ ਮੇਰੇ ਧਿਆਨ ਚ ਆ ਗਈ ਤੇ ਤੂੰ ਤੈਨੂੰ ਮੈਂ ਦਿਖਾਊਂਗਾ, ਆਪਾਂ ਦੇਖ ਲਾਂਗੇ ਵੀ ਕਿਵੇਂ ਬਣਦੀ ਆ, ਕੀ ਰੇਟ ਰੂਟ ਹੁੰਦਾ ਜਾਂ ਕੀ ਹਿਸਾਬ ਹੁੰਦਾ, ਚੰਗੀ ਮਾੜੀ।
ਭਾਲ ਲਾਂਗੇ। ਹਾਂ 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 ਨਹੀਂ ਕਿਹੜੀ ਗੱਦਿਆ ਜਲਾਲ ਵੀ ਖੜੀ ਹੈ, ਉਹ ਵੇਚਦਾ ਨਹੀਂ ਕਦੀ, ਉਹ ਬਾਹਲੀ ਸਿਆਣੀ ਹੈ।
ਠੀਕ ਹੈ। ਜੇ ਬਾਬਾ ਗਧੀ ਤੇ ਨਿੱਕਾ ਜਿਹਾ ਉਹ ਬਣਾ ਲੱਗਿਆ, ਆਪਾਂ ਚਾਰ ਟਾਇਰਾਂ ਵਾਲਾ ਤੋਰ ਲਿਆ ਕਰੂ ਗਧੀ?
ਹਾਂ।
ਜਾਊਂਗਾ ਜਾਂ ਕਿ ਉਹਦੇ ਬਾਰੇ ਖੱਜਰਾ ਲੈਣਾ ਪਊ?
ਹਾਂ। ਨਾ ਨਾ, ਤੋੜ ਲੈਂਦੇ ਆ ਇਹ।
ਹਾਂ
ਆਹੋ, ਜਿਹੜਾ ਜੇ ਮਰਜ਼ੀ ਤੋੜ ਲੈ ਨੂੰ।
ਹਾਂ, ਚਾਰ ਉਵੇਂ ਬਣਾ ਦੇ ਚਾਰ ਟਾਇਰਾਂ ਵਾਲਾ ਵੀ ਉੱਤੇ ਭਾਰ ਨਾ ਆਵੇ।
ਨਹੀਂ, ਦੋ ਟੇਰਾਂ ਵਾਲਾ, ਦੋ ਟੇਰਾਂ ਨਾ, ਬਾਹਰ ਨਹੀਂ ਆਉਂਦਾ।
ਹੈ, ਦੋਵਾਂ ਨਾਲ ਫਿਰ ਭਾਰ ਆ ਜਾਂਦਾ ਉੱਤੇ।
ਜਿਹੜਾ ਮੈਂ ਬਾਅਦ ਨਹੀਂ ਜੁੜਿਆ ਹੁੰਦਾ, ਐਂ ਜੁੜ ਦਿੰਦੀ ਹੈ।
ਹਾਂ ਠੀਕ ਹੈ।
ਜਿਹੜੇ ਨਹੀਂ ਜੋ ਵੇਖਿਆ ਤਾਂ ਨਹੀਂ ਵੇਖਿਆ ਜੁੜ।
ਨਹੀਂ ਫਿਰ ਚਾਰ, ਜੇ ਚਾਰ ਉਹਦੇ ਟਾਇਰਾਂ ਨਾਲ ਫਿਰ ਇਹ ਬਾਹਲਾ ਧੱਕੂ ਹਨਾ, ਬਾਹਲਾ ਭੱਜੂ, ਫਿਰ ਬ੍ਰੇਕ ਨਹੀਂ ਲੱਗਣੇ ਉਵੇਂ, ਐਂ ਰੁਕ ਜਾ ਕਰੂ।
ਹਾਂ ਹਾਂ,
ਠੀਕ ਆ, ਆਪਾਂ ਕਰਦੇ ਆ ਮੀਟਿੰਗ, ਉਹ ਬਣਾਉਂਦੇ ਆ। ਚਾ ਠੀਕ ਆ, ਮਿਲਦੇ ਆ।
ਚੰਗਾ।
ਆਇਆ ਜੰਗੀਰੋ, ਆ ਚੱਲ ਕੇ ਘਰੇ। ਜੰਗੀਰੋ ਨਾਲ ਫਿਰਦੀ ਸੀ, ਜੰਗੀਰੋ ਸਾਡੀ ਨਾਲ। ਚੱਲਦੇ ਆ ਹੁਣ।